ਉਹਦੇ ਪਿੱਛੇ ਤੰਗ ਕਰੀ ਜਾਂਦੇ ਆ ਆਮ ਪਬਲਿਕ ਨੂੰ।
ਰਾਹ ਬੰਦ ਕੀਤੇ, ਇੱਕ ਬੰਦਾ ਧੇਲੇ ਦਾ ਬੰਦਾ ਨਹੀਂ ਜਿਹਦੇ ਪਿੱਛੇ ਰਾਹ ਬੰਦ ਕੀਤੇ ਹੋਏ ਇਹਨਾਂ ਨੇ।
ਇੱਧਰ ਸੀਐਮ ਹੈਗਾ ਹੁਣ ਇੱਥੇ? ਇੱਥੇ ਕਿਉਂ ਬੰਦ ਕੀਤਾ ਹੋਇਆ ਰਾਹ? ਉੱਥੋਂ ਬੰਦ ਕਰਨ ਜਿੱਧਰੋਂ ਉੱਧਰ ਜਾਣਾ, ਉੱਧਰ ਸੀਐਮ ਉੱਧਰ ਗਿਆ ਹੋਇਆ।
ਮੋਟਰਸਾਈਕਲ ਚੋਰੀ
ਸਾਡਾ 2 ਮਹੀਨੇ ਹੋ ਗਏ ਚੋਰੀ ਹੋਇਆ, ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਰਾਤ ਬਿਨਾਂ ਪੁੱਛੇ ਦੁਕਾਨਾਂ ਤੇ ਝੰਡੀਆਂ ਲਾਉਂਦੇ, ਕਿਉਂ ਲਾਉਂਦੇ ਤੁਹਾਡੀ ਦੁਕਾਨਾਂ ਤੇ? ਚੋਰੀ ਲਾਈਆਂ ਝੰਡੀਆਂ।
ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦਾ ਕੋਈ ਪਲਾਨ ਨਹੀਂ ਸੀ।
ਚੋਰੀ ਲਾਈਆਂ ਨੇ।
ਇਮੀਡੀਏਟ ਇਹਦੀ ਰੈਲੀ ਦਾ ਪਲਾਨ ਬਣਿਆ ਵੀ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ। ਇਮੀਡੀਏਟ ਇਹਨਾਂ ਨੇ ਪਲਾਨ ਬਣਾਇਆ ਰੈਲੀ ਦਾ ਤੇ ਰਾਤੋਂ ਰਾਤ ਸਾਰੇ ਬਾਜ਼ਾਰ 'ਚ ਝੰਡੀਆਂ ਲਾਈਆਂ। 11 ਵਜੇ ਉੱਥੇ jaito ਦਾ ਐਮਐਲਏ ਖੜਾ ਸੀ, ਮੀਟਿੰਗ ਕਰ ਰਿਹਾ ਸੀ ਝੰਡੇ ਲਾਉਣ ਵਾਸਤੇ। ਉਹਦੇ ਪਿੱਛੇ ਤੰਗ ਕਰੀ ਜਾਂਦੇ ਆ ਆਮ ਪਬਲਿਕ ਨੂੰ।
ਰਾਹ ਬੰਦ ਕੀਤੇ, ਇੱਕ ਬੰਦਾ ਧੇਲੇ ਦਾ ਬੰਦਾ ਨਹੀਂ ਜਿਹਦੇ ਪਿੱਛੇ ਰਾਹ ਬੰਦ ਕੀਤੇ ਹੋਏ ਇਹਨਾਂ ਨੇ।
ਇਹ ਕਹਿੰਦੇ CM ਸਾਹਿਬ ਦੀ ਰੈਲੀ ਆ, ਤਾਂ ਕਰਕੇ ਰੋਕਿਆ ਹੋਇਆ ਜੀ।
ਸੀਐਮ, ਇੱਕ ਮਿੰਟ, CM ਸਾਹਿਬ ਦੀ ਰੈਲੀ ਇਸ ਬਾਜ਼ਾਰ 'ਚ, ਅਸੀਂ ਪਰਲੇ ਬਾਜ਼ਾਰ 'ਚ ਜਾਣਾ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਇੱਧਰ ਸੀਐਮ ਹੈਗਾ ਹੁਣ ਇੱਥੇ? ਇੱਥੇ ਕਿਉਂ ਬੰਦ ਕੀਤਾ ਹੋਇਆ ਰਾਹ? ਉੱਥੋਂ ਬੰਦ ਕਰਨ ਜਿੱਧਰੋਂ ਉੱਧਰ ਜਾਣਾ, ਉੱਧਰ ਸੀਐਮ ਉੱਧਰ ਗਿਆ ਹੋਇਆ, ਉੱਥੇ ਬੰਦ ਕਰਨ। ਹਸਾਉਣ ਆਇਆ ਸੀਗਾ ਉਹ।
2 ਮਹੀਨੇ ਹੋ ਗਏ ਮੋਟਰਸਾਈਕਲ ਚੋਰੀ
ਸਾਡਾ 2 ਮਹੀਨੇ ਹੋ ਗਏ ਚੋਰੀ ਹੋਇਆ, ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਕਿੱਥੋਂ ਕਿੱਥੋਂ ਚੋਰੀ ਹੋਇਆ?
ਸਾਡੇ ਬਾਹਰ ਚੋਂ ਚੋਰੀ ਹੋਇਆ।
ਦਿਨੇ ਤੋਂ ਤਾਂ 2 ਮਹੀਨੇ ਦਾ ਮੋਟਰਸਾਈਕਲ ਤਾਂ ਲੱਭਿਆ ਨਹੀਂ ਇਹਨਾਂ ਤੋਂ।
ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਸਰਕਾਰ ਤਾਂ ਕਹਿੰਦੀ ਚੋਰੀਆਂ ਡਕੈਤੀਆਂ।
ਮਾਨ ਸਰਕਾਰ ਸਿਰਫ ਹਸਾਉਣ ਆਈ ਹੈ, 2 ਸਾਲ ਤੋਂ ਹਸਾ ਰਿਹਾ ਉਹ ਲੋਕਾਂ ਨੂੰ ਉਹ ਹਸਾ ਰਿਹਾ।
ਖਾਣ ਆਈ ਹੈ ਲੋਕਾਂ ਤੋਂ। ਰਾਤੋਂ ਰਾਤ ਬਿਨਾਂ ਪੁੱਛੇ ਦੁਕਾਨਾਂ ਤੇ ਝੰਡੀਆਂ ਲਾਉਂਦੇ, ਕਿਉਂ ਲਾਉਂਦੇ ਤੁਹਾਡੀ ਦੁਕਾਨਾਂ ਤੇ?
ਚੋਰੀ ਲਾਈਆਂ ਗਈਆਂ।
ਚੋਰੀ ਲਾਈਆਂ ਝੰਡੀਆਂ।
ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦਾ ਕੋਈ ਪਲਾਨ ਨਹੀਂ ਸੀ।
ਚੋਰੀ ਲਾਈਆਂ ਨੇ।
ਇਮੀਡੀਏਟ ਇਹਦੀ ਰੈਲੀ ਦਾ ਪਲਾਨ ਬਣਿਆ ਵੀ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ। ਇਮੀਡੀਏਟ ਇਹਨਾਂ ਨੇ ਪਲਾਨ ਬਣਾਇਆ ਰੈਲੀ ਦਾ ਤੇ ਰਾਤੋਂ ਰਾਤ ਸਾਰੇ ਬਾਜ਼ਾਰ 'ਚ ਝੰਡੀਆਂ ਲਾਈਆਂ। 11 ਵਜੇ ਉੱਥੇ jaito ਦਾ ਐਮਐਲਏ ਖੜਾ ਸੀ, ਮੀਟਿੰਗ ਕਰ ਰਿਹਾ ਸੀ ਝੰਡੇ ਲਾਉਣ ਵਾਸਤੇ। ਉੱਥੇ ਖੜਾ ਸੀ ਬਾਜ਼ਾਰ ਦੇ ਵਿੱਚ ਖੜਾ ਮੀਟਿੰਗ ਕਰ ਰਿਹਾ ਸੀ। ਰਾਤੋਂ ਰਾਤ ਇਹਨਾਂ ਨੇ ਪਲਾਨ ਕੀਤਾ।
ਰਾਤ ਨੂੰ ਮੀਟਿੰਗ ਕੀਤੀ ਗਈ ਆ ਤੁਹਾਡੇ?
ਰਾਤ ਨੂੰ ਮੀਟਿੰਗ ਕਰਕੇ ਇਹਨਾਂ ਨੇ ਝੰਡੇ ਲਾ ਕੇ ਇਮੀਡੀਏਟ ਪਲਾਨ ਬਣਾ ਕੇ ਇਹਨਾਂ ਦੀ ਰੈਲੀ ਹੋਈ ਅੱਜ ਇੱਥੇ, ਕਿਉਂਕਿ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਚੱਲ ਮੱਥਾ ਹੁਣ ਇਹਨਾਂ ਨੂੰ ਕਿਉਂ ਟਿਕਾਉਂਦੇ ਆ?
ਕੀ ਗੱਲ
ਉਹਦੇ ਪਿੱਛੇ ਤੰਗ ਕਰੀ ਜਾਂਦੇ ਆ ਆਮ ਪਬਲਿਕ ਨੂੰ।
ਰਾਹ ਬੰਦ ਕੀਤੇ, ਇੱਕ ਬੰਦਾ ਧੇਲੇ ਦਾ ਬੰਦਾ ਨਹੀਂ ਜਿਹਦੇ ਪਿੱਛੇ ਰਾਹ ਬੰਦ ਕੀਤੇ ਹੋਏ ਇਹਨਾਂ ਨੇ।
ਇਹ ਕਹਿੰਦੇ CM ਸਾਹਿਬ ਦੀ ਰੈਲੀ ਆ, ਤਾਂ ਕਰਕੇ ਰੋਕਿਆ ਹੋਇਆ ਜੀ।
ਸੀਐਮ, ਇੱਕ ਮਿੰਟ, CM ਸਾਹਿਬ ਦੀ ਰੈਲੀ ਇਸ ਬਾਜ਼ਾਰ 'ਚ, ਅਸੀਂ ਪਰਲੇ ਬਾਜ਼ਾਰ 'ਚ ਜਾਣਾ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਇੱਧਰ ਸੀਐਮ ਹੈਗਾ ਹੁਣ ਇੱਥੇ? ਇੱਥੇ ਕਿਉਂ ਬੰਦ ਕੀਤਾ ਹੋਇਆ ਰਾਹ? ਉੱਥੋਂ ਬੰਦ ਕਰਨ ਜਿੱਧਰੋਂ ਉੱਧਰ ਜਾਣਾ, ਉੱਧਰ ਸੀਐਮ ਉੱਧਰ ਗਿਆ ਹੋਇਆ, ਉੱਥੇ ਬੰਦ ਕਰਨ। ਹਸਾਉਣ ਆਇਆ ਸੀਗਾ ਉਹ।
2 ਮਹੀਨੇ ਹੋ ਗਏ ਮੋਟਰਸਾਈਕਲ ਚੋਰੀ
ਸਾਡਾ 2 ਮਹੀਨੇ ਹੋ ਗਏ ਚੋਰੀ ਹੋਇਆ, ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਕਿੱਥੋਂ ਕਿੱਥੋਂ ਚੋਰੀ ਹੋਇਆ?
ਸਾਡੇ ਬਾਹਰ ਚੋਂ ਚੋਰੀ ਹੋਇਆ।
ਦਿਨੇ ਤੋਂ ਤਾਂ 2 ਮਹੀਨੇ ਦਾ ਮੋਟਰਸਾਈਕਲ ਤਾਂ ਲੱਭਿਆ ਨਹੀਂ ਇਹਨਾਂ ਤੋਂ।
ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਸਰਕਾਰ ਤਾਂ ਕਹਿੰਦੀ ਚੋਰੀਆਂ ਡਕੈਤੀਆਂ।
ਮਾਨ ਸਰਕਾਰ ਸਿਰਫ ਹਸਾਉਣ ਆਈ ਹੈ, 2 ਸਾਲ ਤੋਂ ਹਸਾ ਰਿਹਾ ਉਹ ਲੋਕਾਂ ਨੂੰ ਉਹ ਹਸਾ ਰਿਹਾ।
ਖਾਣ ਆਈ ਹੈ ਲੋਕਾਂ ਤੋਂ। ਰਾਤੋਂ ਰਾਤ ਬਿਨਾਂ ਪੁੱਛੇ ਦੁਕਾਨਾਂ ਤੇ ਝੰਡੀਆਂ ਲਾਉਂਦੇ, ਕਿਉਂ ਲਾਉਂਦੇ ਤੁਹਾਡੀ ਦੁਕਾਨਾਂ ਤੇ?
ਚੋਰੀ ਲਾਈਆਂ ਗਈਆਂ।
ਚੋਰੀ ਲਾਈਆਂ ਝੰਡੀਆਂ।
ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦਾ ਕੋਈ ਪਲਾਨ ਨਹੀਂ ਸੀ।
ਚੋਰੀ ਲਾਈਆਂ ਨੇ।
ਇਮੀਡੀਏਟ ਇਹਦੀ ਰੈਲੀ ਦਾ ਪਲਾਨ ਬਣਿਆ ਵੀ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ। ਇਮੀਡੀਏਟ ਇਹਨਾਂ ਨੇ ਪਲਾਨ ਬਣਾਇਆ ਰੈਲੀ ਦਾ ਤੇ ਰਾਤੋਂ ਰਾਤ ਸਾਰੇ ਬਾਜ਼ਾਰ 'ਚ ਝੰਡੀਆਂ ਲਾਈਆਂ। 11 ਵਜੇ ਉੱਥੇ jaito ਦਾ ਐਮਐਲਏ ਖੜਾ ਸੀ, ਮੀਟਿੰਗ ਕਰ ਰਿਹਾ ਸੀ ਝੰਡੇ ਲਾਉਣ ਵਾਸਤੇ। ਉੱਥੇ ਖੜਾ ਸੀ ਬਾਜ਼ਾਰ ਦੇ ਵਿੱਚ ਖੜਾ ਮੀਟਿੰਗ ਕਰ ਰਿਹਾ ਸੀ।
ਓਕੇ।
ਰਾਤੋਂ ਰਾਤ ਇਹਨਾਂ ਨੇ ਪਲਾਨ ਕੀਤਾ।
ਰਾਤ ਨੂੰ ਮੀਟਿੰਗ ਕੀਤੀ ਗਈ ਆ ਤੁਹਾਡੇ ਹਿਸਾਬ ਨਾਲ?
ਰਾਤ ਨੂੰ ਮੀਟਿੰਗ ਕਰਕੇ ਇਹਨਾਂ ਨੇ ਝੰਡੇ ਲਾ ਕੇ ਇਮੀਡੀਏਟ ਪਲਾਨ ਬਣਾ ਕੇ ਇਹਨਾਂ ਦੀ ਰੈਲੀ ਹੋਈ ਅੱਜ ਇੱਥੇ, ਕਿਉਂਕਿ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਜੀ।
ਚੱਲ ਤੂੰ ਚੱਲ ਨਹੀਂ ਮੱਥਾ ਹੁਣ ਇਹਨਾਂ ਨੂੰ ਕਿਉਂ ਟਕਾਉਂਦੇ ਹੋ?
ਜੀ। ਇਹ ਕੀ ਗੱਲ ਹੋ ਗਈ?
ਉਹਦੇ ਪਿੱਛੇ ਤੰਗ ਕਰੀ ਜਾਂਦੇ ਆ ਆਮ ਪਬਲਿਕ ਨੂੰ।
ਸਵੇਰ ਤੋਂ ਸਾਰੇ ਰਾਹ ਬੰਦ ਕੀਤੇ ਹੋਏ, ਇੱਕ ਬੰਦਾ ਧੇਲੇ ਦਾ ਬੰਦਾ ਨਹੀਂ ਜਿਹਦੇ ਪਿੱਛੇ ਰਾਹ ਬੰਦ ਕੀਤੇ ਹੋਏ ਇਹਨਾਂ ਨੇ।
ਇਹ ਕਹਿੰਦੇ CM ਸਾਹਿਬ ਦੀ ਰੈਲੀ ਆ, ਤਾਂ ਕਰਕੇ ਰੋਕਿਆ ਹੋਇਆ ਜੀ।
ਸੀਐਮ, ਇੱਕ ਮਿੰਟ, CM ਸਾਹਿਬ ਦੀ ਰੈਲੀ ਇਸ ਬਾਜ਼ਾਰ 'ਚ, ਅਸੀਂ ਪਰਲੇ ਬਾਜ਼ਾਰ 'ਚ ਜਾਣਾ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ
ਇੱਧਰ ਸੀਐਮ ਹੈਗਾ ਹੁਣ ਇੱਥੇ? ਇੱਥੇ ਕਿਉਂ ਬੰਦ ਕੀਤਾ ਹੋਇਆ ਰਾਹ? ਉੱਥੋਂ ਬੰਦ ਕਰਨ ਜਿੱਧਰੋਂ ਉੱਧਰ ਜਾਣਾ, ਉੱਧਰ ਸੀਐਮ ਉੱਧਰ ਗਿਆ ਹੋਇਆ, ਉੱਥੇ ਬੰਦ ਕਰਨ।
ਜੀ।
ਇੱਥੇ ਤਾਂ ਬੜੀ ਡਿਊਟੀ ਨਿਭਾਉਣੀ ਹੁੰਦੀ ਆ।
ਹਸਾਉਣ ਆਇਆ ਸੀਗਾ ਉਹ।
2 ਮਹੀਨੇ ਹੋ ਗਏ ਮੋਟਰਸਾਈਕਲ ਚੋਰੀ ਕਰਕੇ ਲੈ ਗਏ, ਉਹ ਤਾਂ ਲੱਭਿਆ ਨਹੀਂ ਜਾਂਦਾ ਇਹਨਾਂ ਤੋਂ।
ਸਾਡਾ 2 ਮਹੀਨੇ ਹੋ ਗਏ ਚੋਰੀ ਹੋਇਆ,
ਹੂੰ।
ਉਹ ਤਾਂ ਡਿਊਟੀ ਇਹਨਾਂ ਤੋਂ ਨਿੱਤ ਹੀ ਨਹੀਂ ਆ।
ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਕਿੱਥੋਂ ਕਿੱਥੋਂ ਚੋਰੀ ਹੋਇਆ ਤੁਹਾਡਾ ਮੋਟਰਸਾਈਕਲ?
ਸਾਡੇ ਬਾਹਰ ਚੋਂ ਚੋਰੀ ਹੋਇਆ,
ਬਾਹਰ ਚੋਂ ਚੋਰੀ ਹੋ
ਦਿਨੇ ਦੁੱਧ ਵਾਲੀ ਗਲੀ ਚੋਂ
ਇਹਨਾਂ ਨੇ ਕਿਸੇ
ਗਿਆ।
2 ਮਹੀਨੇ ਦਾ ਮੋਟਰਸਾਈਕਲ ਤਾਂ ਲੱਭਿਆ ਨਹੀਂ ਇਹਨਾਂ
ਨੇ ਲੱਭ ਕੇ ਨਹੀਂ ਦਿੱਤਾ।
ਪਰ ਮਾਨ ਸਰਕਾਰ ਤਾਂ ਕਹਿੰਦੀ ਚੋਰੀਆਂ ਡਕੈਤੀਆਂ ਸਭ।
ਤੋਂ।
ਮਾਨ ਸਰਕਾਰ ਸਿਰਫ ਹਸਾਉਣ ਆਈ ਹੈ, 2 ਸਾਲ ਤੋਂ ਹਸਾ ਰਿਹਾ ਉਹ
ਮਾਨ ਸਰਕਾਰ ਸੌਣ ਆਈ ਆ, ਖਾਣ ਆਈ ਆ ਲੋਕਾਂ ਤੋਂ।
ਹੂੰ।
ਲੋਕਾਂ ਨੂੰ, ਉਹ ਹਸਾ ਰਿਹਾ।
ਜੀ।
ਰਾਤੋਂ ਰਾਤ ਬਿਨਾਂ ਪੁੱਛੇ ਦੁਕਾਨਾਂ ਤੇ ਝੰਡੀਆਂ ਲਾਉਂਦੇ, ਕਿਉਂ ਲਾਉਂਦੇ ਸਾਡੀ ਦੁਕਾਨਾਂ ਤੇ?
ਚੋਰੀ ਲਾਈਆਂ ਗਈਆਂ।
ਚੋਰੀਆਂ ਲਾਈਆਂ ਝੰਡੀਆਂ, ਸਾਰੇ ਬਾਜ਼ਾਰ 'ਚ ਚੋਰੀ ਲਾਈਆਂ ਨੇ, ਰਾਤੋਂ ਰਾਤ ਉੱਤੇ ਪਿਆ ਨੇ।
ਚਾਰੀ ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦਾ ਕੋਈ ਪਲਾਨ ਨਹੀਂ ਸੀ। ਇਮੀਡੀਏਟ ਇਹਦੀ ਰੈਲੀ ਦਾ ਪਲਾਨ ਬਣਿਆ ਵੀ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਹੂੰ
ਇਮੀਡੀਏਟ ਇਹਨਾਂ ਨੇ ਪਲਾਨ ਬਣਾਇਆ ਰੈਲੀ ਦਾ ਤੇ ਰਾਤੋਂ ਰਾਤ ਸਾਰੇ ਬਾਜ਼ਾਰ 'ਚ ਝੰਡੀਆਂ ਲਾਈਆਂ।
ਹੂੰ ਹੂੰ
11 ਵਜੇ ਉੱਥੇ jaito ਦਾ ਐਮਐਲਏ ਖੜਾ ਸੀ, ਮੀਟਿੰਗ ਕਰ ਰਿਹਾ ਸੀ
ਅਸੀਂ ਲਾ ਕੇ ਝੰਡੀਆਂ ਸਿੱਟੀਆਂ ਦੁਕਾਨਾਂ ਅੱਗੋਂ ਆਪਣੀ ਅੱਗੋਂ।
ਹੂੰ ਹੂੰ ਜੀ।
ਝੰਡੇ ਲਾਉਣ ਵਾਸਤੇ, ਉੱਥੇ ਖੜਾ ਸੀ ਬਾਜ਼ਾਰ ਦੇ ਵਿੱਚ ਖੜਾ ਮੀਟਿੰਗ ਕਰ ਰਿਹਾ ਸੀ।
ਓਕੇ।
ਰਾਤੋਂ ਰਾਤ ਇਹਨਾਂ ਨੇ ਪਲਾਨ ਕੀਤਾ।
ਹਰ ਗੱਲ ਤੇ
ਰਾਤ ਨੂੰ ਮੀਟਿੰਗ ਕੀਤੀ ਗਈ ਆ ਤੁਹਾਡੇ ਹਿਸਾਬ ਨਾਲ?
ਰਾਤ ਨੂੰ ਮੀਟਿੰਗ ਕਰਕੇ ਇਹਨਾਂ ਨੇ ਝੰਡੇ ਲਾ ਕੇ ਇਮੀਡੀਏਟ ਪਲਾਨ ਬਣਾ ਕੇ ਇਹਨਾਂ ਦੀ ਰੈਲੀ ਹੋਈ ਅੱਜ ਇੱਥੇ, ਕਿਉਂਕਿ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਜੀ। ਜੀ।
ਚੱਲ ਤੂੰ ਚੱਲ ਨਹੀਂ ਮੱਥਾ ਹੁਣ ਇਹਨਾਂ ਨੂੰ ਕਿਉਂ ਟਕਾਉਂਦੇ ਹੋ?
ਇਹ ਕੀ ਗੱਲ ਹੋ ਗਈ?
ਉਹਦੇ ਪਿੱਛੇ ਤੰਗ ਕਰੀ ਜਾਂਦੇ ਆ ਆਮ ਪਬਲਿਕ ਨੂੰ।
ਸਵੇਰ ਤੋਂ ਸਾਰੇ ਰਾਹ ਬੰਦ ਕੀਤੇ ਹੋਏ, ਇੱਕ ਬੰਦਾ ਧੇਲੇ ਦਾ ਬੰਦਾ ਨਹੀਂ ਜਿਹਦੇ ਪਿੱਛੇ ਰਾਹ ਬੰਦ ਕੀਤੇ ਹੋਏ ਇਹਨਾਂ ਨੇ।
ਇਹ ਕਹਿੰਦੇ CM ਸਾਹਿਬ ਦੀ ਰੈਲੀ ਆ, ਤਾਂ ਕਰਕੇ ਰੋਕਿਆ ਹੋਇਆ ਜੀ।
ਸੀਐਮ, ਇੱਕ ਮਿੰਟ, CM ਸਾਹਿਬ ਦੀ ਰੈਲੀ ਇਸ ਬਾਜ਼ਾਰ 'ਚ, ਅਸੀਂ ਪਰਲੇ ਬਾਜ਼ਾਰ 'ਚ ਜਾਣਾ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ
ਇੱਧਰ ਸੀਐਮ ਹੈਗਾ ਹੁਣ ਇੱਥੇ? ਇੱਥੇ ਕਿਉਂ ਬੰਦ ਕੀਤਾ ਹੋਇਆ ਰਾਹ? ਉੱਥੋਂ ਬੰਦ ਕਰਨ ਜਿੱਧਰੋਂ ਉੱਧਰ ਜਾਣਾ, ਉੱਧਰ ਸੀਐਮ ਉੱਧਰ ਗਿਆ ਹੋਇਆ, ਉੱਥੇ ਬੰਦ ਕਰਨ।
ਜੀ।
ਇੱਥੇ ਤਾਂ ਬੜੀ ਡਿਊਟੀ ਨਿਭਾਉਣੀ ਹੁੰਦੀ ਆ।
ਹਸਾਉਣ ਆਇਆ ਸੀਗਾ ਉਹ।
2 ਮਹੀਨੇ ਹੋ ਗਏ ਮੋਟਰਸਾਈਕਲ ਚੋਰੀ ਕਰਕੇ ਲੈ ਗਏ, ਉਹ ਤਾਂ ਲੱਭਿਆ ਨਹੀਂ ਜਾਂਦਾ ਇਹਨਾਂ ਤੋਂ।
ਸਾਡਾ 2 ਮਹੀਨੇ ਹੋ ਗਏ ਚੋਰੀ ਹੋਇਆ,
ਹੂੰ।
ਉਹ ਤਾਂ ਡਿਊਟੀ ਇਹਨਾਂ ਤੋਂ ਨਿੱਤ ਹੀ ਨਹੀਂ ਆ।
ਇਹਨਾਂ ਨੇ ਕਿਸੇ ਨੇ ਲੱਭ ਕੇ ਨਹੀਂ ਦਿੱਤਾ।
ਕਿੱਥੋਂ ਕਿੱਥੋਂ ਚੋਰੀ ਹੋਇਆ ਤੁਹਾਡਾ ਮੋਟਰਸਾਈਕਲ?
ਸਾਡੇ ਬਾਹਰ ਚੋਂ ਚੋਰੀ ਹੋਇਆ,
ਬਾਹਰ ਚੋਂ ਚੋਰੀ ਹੋ
ਦਿਨੇ ਦੁੱਧ ਵਾਲੀ ਗਲੀ ਚੋਂ
ਇਹਨਾਂ ਨੇ ਕਿਸੇ
ਗਿਆ।
2 ਮਹੀਨੇ ਦਾ ਮੋਟਰਸਾਈਕਲ ਤਾਂ ਲੱਭਿਆ ਨਹੀਂ ਇਹਨਾਂ
ਨੇ ਲੱਭ ਕੇ ਨਹੀਂ ਦਿੱਤਾ।
ਪਰ ਮਾਨ ਸਰਕਾਰ ਤਾਂ ਕਹਿੰਦੀ ਚੋਰੀਆਂ ਡਕੈਤੀਆਂ ਸਭ।
ਤੋਂ।
ਮਾਨ ਸਰਕਾਰ ਸਿਰਫ ਹਸਾਉਣ ਆਈ ਹੈ, 2 ਸਾਲ ਤੋਂ ਹਸਾ ਰਿਹਾ ਉਹ
ਮਾਨ ਸਰਕਾਰ ਸੌਣ ਆਈ ਆ, ਖਾਣ ਆਈ ਆ ਲੋਕਾਂ ਤੋਂ।
ਹੂੰ।
ਲੋਕਾਂ ਨੂੰ, ਉਹ ਹਸਾ ਰਿਹਾ।
ਜੀ।
ਰਾਤੋਂ ਰਾਤ ਬਿਨਾਂ ਪੁੱਛੇ ਦੁਕਾਨਾਂ ਤੇ ਝੰਡੀਆਂ ਲਾਉਂਦੇ, ਕਿਉਂ ਲਾਉਂਦੇ ਸਾਡੀ ਦੁਕਾਨਾਂ ਤੇ?
ਚੋਰੀ ਲਾਈਆਂ ਗਈਆਂ।
ਚੋਰੀਆਂ ਲਾਈਆਂ ਝੰਡੀਆਂ, ਸਾਰੇ ਬਾਜ਼ਾਰ 'ਚ ਚੋਰੀ ਲਾਈਆਂ ਨੇ, ਰਾਤੋਂ ਰਾਤ ਉੱਤੇ ਪਿਆ ਨੇ।
ਚਾਰੀ ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦਾ ਕੋਈ ਪਲਾਨ ਨਹੀਂ ਸੀ। ਇਮੀਡੀਏਟ ਇਹਦੀ ਰੈਲੀ ਦਾ ਪਲਾਨ ਬਣਿਆ ਵੀ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਹੂੰ
ਇਮੀਡੀਏਟ ਇਹਨਾਂ ਨੇ ਪਲਾਨ ਬਣਾਇਆ ਰੈਲੀ ਦਾ ਤੇ ਰਾਤੋਂ ਰਾਤ ਸਾਰੇ ਬਾਜ਼ਾਰ 'ਚ ਝੰਡੀਆਂ ਲਾਈਆਂ।
ਹੂੰ ਹੂੰ
11 ਵਜੇ ਉੱਥੇ jaito ਦਾ ਐਮਐਲਏ ਖੜਾ ਸੀ, ਮੀਟਿੰਗ ਕਰ ਰਿਹਾ ਸੀ
ਅਸੀਂ ਲਾ ਕੇ ਝੰਡੀਆਂ ਸਿੱਟੀਆਂ ਦੁਕਾਨਾਂ ਅੱਗੋਂ ਆਪਣੀ ਅੱਗੋਂ।
ਹੂੰ ਹੂੰ ਜੀ।
ਝੰਡੇ ਲਾਉਣ ਵਾਸਤੇ, ਉੱਥੇ ਖੜਾ ਸੀ ਬਾਜ਼ਾਰ ਦੇ ਵਿੱਚ ਖੜਾ ਮੀਟਿੰਗ ਕਰ ਰਿਹਾ ਸੀ।
ਓਕੇ।
ਰਾਤੋਂ ਰਾਤ ਇਹਨਾਂ ਨੇ ਪਲਾਨ ਕੀਤਾ।
ਹਰ ਗੱਲ ਤੇ
ਰਾਤ ਨੂੰ ਮੀਟਿੰਗ ਕੀਤੀ ਗਈ ਆ ਤੁਹਾਡੇ ਹਿਸਾਬ ਨਾਲ?
ਰਾਤ ਨੂੰ ਮੀਟਿੰਗ ਕਰਕੇ ਇਹਨਾਂ ਨੇ ਝੰਡੇ ਲਾ ਕੇ ਇਮੀਡੀਏਟ ਪਲਾਨ ਬਣਾ ਕੇ ਇਹਨਾਂ ਦੀ ਰੈਲੀ ਹੋਈ ਅੱਜ ਇੱਥੇ, ਕਿਉਂਕਿ ਅੱਜ ਸੁਖਬੀਰ ਬਾਦਲ ਨੇ ਆਉਣਾ ਸੀ।
ਜੀ।
ਚੱਲ ਤੂੰ ਚੱਲ ਨਹੀਂ ਮੱਥਾ ਹੁਣ ਇਹਨਾਂ ਨੂੰ ਕਿਉਂ ਟਕਾਉਂਦੇ ਹੋ?
ਜੀ।